ਵਲਟੋਹਾ ਸਾਹਿਬ ਜੀ ਪੁੱਛਦੇ ਸੀ ਨਾ ਜੀ, ਤੇ ਭਾਈ ਸਾਹਿਬ ਦੇ ਵਚਨਾਂ ਨਾਲ ਕੌਣ ਪ੍ਰਭਾਵਿਤ ਹੋ ਕੇ ਹਿੰਦੂ ਤੋਂ ਸਿੱਖ ਬਣਿਆ ਜਾਂ ਨਸ਼ੇ ਵੱਲ ਛੱਡੇ ਨੇ। ਆ ਮੇਰੀ ਪੁਰਾਣੀ ਫੋਟੋ ਹੈ ਜੀ। ਅੰਮ੍ਰਿਤਪਾਲ ਜੀ ਦੇ ਵਚਨਾਂ ਨਾਲ ਪ੍ਰਭਾਵਿਤ ਹੋ ਕੇ ਮੈਂ ਉਹਨਾਂ ਦੇ ਵਚਨ ਸੁਣ ਕੇ ਇੰਨਾ ਕੁ ਪ੍ਰਭਾਵਿਤ ਹੋਇਆ ਕਿ ਅੱਜ ਆ ਤੁਹਾਡੇ ਸਾਹਮਣੇ ਮੇਰਾ ਸਰੂਪ ਦੇਖ ਲਓ ਜੀ, ਜਿਹਦੇ ਕਿ ਮੈਂ ਦਾੜ੍ਹਾ ਔਰ ਕੇਸ ਰੱਖ ਕੇ ਵਾਹਿਗੁਰੂ ਦੀ ਕਿਰਪਾ ਨਾਲ ਪੂਰਾ ਸਿੱਖ ਸਜਿਆ ਜੀ।
ਪਹਿਲੀ ਗੱਲ ਤਾਂ ਬੜੀ ਗੱਲ ਤੇ ਹਾਸਾ ਆਉਂਦਾ ਵੀ ਜਿਹੜਾ ਚਿੱਟਾ ਹੈ ਜਾਂ ਨਸ਼ਾ ਹੈ, ਉਹ ਕੋਈ ਹਿੰਦੂ ਦਾ ਪੁੱਤ, ਕੋਈ ਮੁਸਲਮਾਨ ਦਾ ਪੁੱਤ, ਕੋਈ ਸਿੱਖ ਦਾ ਪੁੱਤ, ਚਿੱਟਾ ਕੋਈ ਕਿਸੇ ਦਾ ਪੁੱਤ ਨਹੀਂ ਦਿਖਦਾ।
ਸਤਿ ਸ਼੍ਰੀ ਅਕਾਲ, ਮੈਂ ਮਲਕੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ ਚੈਨਲ ਥਿੰਕਿੰਗ ਆਫ Punjab. ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਦੇ ਲਈ ਜਲਾਲਾਬਾਦ ਤੋਂ ਸਿੱਖ ਸੰਗਤਾਂ ਸ਼੍ਰੀ ਖਡੂਰ ਸਾਹਿਬ ਵਿਖੇ ਪੁੱਜੀਆਂ ਅਤੇ ਮਾਤਾ ਪਿਤਾ ਦੇ ਨਾਲ ਮਿਲ ਕੇ ਪੂਰੀ ਗੱਲਬਾਤ ਹੋਈ। ਦੱਸ ਦਈਏ ਕਿ ਭਾਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਮਨਪ੍ਰੀਤ ਸਿੰਘ ਕਾਦੀਆਂ, ਅਜੀਤ ਦੇ ਪੱਤਰਕਾਰ ਸਰਦਾਰ ਤਜਿੰਦਰਪਾਲ ਸਿੰਘ ਅਤੇ ਉਹਨਾਂ ਦੇ ਨਾਲ ਜੋ ਮੌਜੂਦ ਸਨ ਕਪਿਲ ਕੁਮਾਰ, ਪ੍ਰਣਵ ਮੁੰਜਾਲ ਅਤੇ ਤਜਿੰਦਰਪਾਲ ਸਿੰਘ ਜੀ ਖਾਲਸਾ। ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਮਾਤਾ ਪਿਤਾ ਦੇ ਨਾਲ ਮੁਲਾਕਾਤ ਕੀਤੀ ਅਤੇ ਕੀ ਕੁਝ ਕਿਹਾ ਉਹਨਾਂ ਨੇ, ਤੁਸੀਂ ਵੀ ਸੁਣੋ।
ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਿਹੜੀਆਂ ਸੰਗਤ ਦੇ ਵਿੱਚ ਝੂਠੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ, ਪਹਿਲੀ ਗੱਲ ਤੇ ਸੰਗਤ ਉਹਨਾਂ ਤੋਂ ਸੁਚੇਤ ਰਵੇ, ਕਿਉਂਕਿ ਝੂਠੀਆਂ ਅਫਵਾਹਾਂ ਇਸ ਤਰ੍ਹਾਂ ਦੀਆਂ ਫੈਲਾਈਆਂ ਜਾ ਰਹੀਆਂ ਝੂਠੇ ਚੋਣ ਮਨੋਰਥਾਂ ਰਾਹੀਂ ਵੀ ਭਾਈ ਸਾਹਿਬ ਜੀ ਨੂੰ ਕੋਈ ਹਿੰਦੂ ਵੋਟ ਨਾ ਪਾਵੇ, ਕੋਈ ਮੁਸਲਮਾਨ ਵੋਟ ਨਾ ਪਾਵੇ। ਅਸੀਂ ਉਹਨਾਂ ਝੂਠਿਆਂ ਬੰਦਿਆਂ ਨੂੰ ਇਹ ਗੱਲ ਦੱਸ ਦੇਣੀ ਚਾਹੁੰਦੇ ਹਾਂ ਵੀ ਸਾਡੇ ਸੱਜੇ ਪਾਸੇ ਆ ਮੁਸਲਮਾਨ ਭਾਈਚਾਰਾ ਮਲੇਰਕੋਟਲੇ ਤੋਂ ਚੱਲ ਕੇ ਆਇਆ ਹੋਇਆ, ਇਹ ਵੀ ਸਾਡੇ ਨਾਲ ਹਮਾਇਤ ਦੇ ਵਿੱਚ ਆਏ ਆ। ਇੱਥੇ ਹਿੰਦੂ ਪਰਿਵਾਰ ਤੋਂ ਨੌਜਵਾਨ ਸਾਡੇ ਕੋਲ ਆਏ ਆ, ਜਿਹੜੇ ਫਰੀਦਕੋਟ ਤੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੀ ਹਮਾਇਤ ਕਰਨ ਵਾਸਤੇ ਆਏ ਆ। ਸੋ ਅਸੀਂ ਸਾਰੇ ਭਾਈਚਾਰਿਆਂ ਨੂੰ ਨਾਲ ਲੈ ਕੇ ਚੱਲ ਰਹੇ ਹਾਂ, ਕਿਉਂਕਿ ਸਿੱਖੀ ਦਾ ਸਿਧਾਂਤ ਕਿਸੇ ਨੂੰ ਤੋੜਨਾ ਨਹੀਂ, ਸਿੱਖੀ ਦਾ ਸਿਧਾਂਤ ਹੈ ਜੋੜਨਾ। ਤੇ ਅਸੀਂ ਸਾਰੇ ਭਾਈਚਾਰੇ ਨੂੰ ਜੋੜ ਕੇ ਇੱਕ ਲੜੀ ਦੇ ਵਿੱਚ ਪਰੋ ਕੇ ਫੇਰ ਇਸ ਮੰਜ਼ਿਲ ਨੂੰ ਸਰ ਕਰ ਰਹੇ ਹਾਂ। ਜਿੱਥੇ ਕੁਝ ਲੀਡਰਾਂ ਵੱਲੋਂ, ਜਿਸ ਤਰ੍ਹਾਂ ਵਲਟੋਹੇ ਵੱਲੋਂ ਇਹ ਟਿੱਪਣੀ ਕੀਤੀ ਗਈ ਸੀ ਵੀ ਤੁਸੀਂ ਕੋਈ ਇਸ ਤਰ੍ਹਾਂ ਦਾ ਇੱਕ ਨੌਜਵਾਨ ਹੀ ਲੈ ਕੇ ਆ ਜਾਓ ਜਿਹਨੇ ਭਾਈ ਸਾਹਿਬ ਦੇ ਕਹਿਣ ਦੇ ਉੱਪਰ ਕੋਈ ਨਸ਼ਾ ਛੱਡਿਆ ਜਾਂ ਕੋਈ ਦਾੜ੍ਹੇ ਪ੍ਰਕਾਸ਼ ਕੀਤੇ ਆ ਜਾਂ ਦਸਤਾਰ ਸਜਾਈ ਆ। ਉਹਦੇ ਸਾਹਮਣੇ ਇਹ ਨੌਜਵਾਨ ਬੜੀ ਦੂਰੋਂ ਚੱਲ ਕੇ ਆਏ ਆ, ਜਿਨ੍ਹਾਂ ਨੇ ਜਲਾਲਾਬਾਦ ਤੋਂ ਚੱਲ ਕੇ ਆਏ, ਭਾਈ ਸਾਹਿਬ ਦੀਆਂ ਸਪੀਚਾਂ ਸੁਣ ਕੇ ਸਾਬਤ ਸੂਰਤ ਹੋਏ ਆ, ਸਭ ਤੋਂ ਵੱਡੀ ਗੱਲ। ਸੋ ਇਸ ਕਰਕੇ ਸਾਡੇ ਕੋਲ ਹਰ ਪ੍ਰਕਾਰ ਦਾ ਦਲੀਲ ਦੇ ਨਾਲ ਉੱਤਰ ਦੇਣ ਦਾ ਸਾਡੇ ਕੋਲ ਹੈ। ਤੇ ਬਾਕੀ ਸੰਗਤ ਨੂੰ ਅਖੀਰ ਤੇ ਇਹ ਮੇਰੀ ਬੇਨਤੀ ਆ ਵੀ ਆਪਾਂ ਝੂਠੀਆਂ ਅਫਵਾਹਾਂ ਤੋਂ ਬਚਣਾ।
ਪਹਿਲੀ ਗੱਲ ਤਾਂ ਬੜੀ ਗੱਲ ਤੇ ਹਾਸਾ ਆਉਂਦਾ ਵੀ ਜਿਹੜਾ ਚਿੱਟਾ ਹੈ ਜਾਂ ਨਸ਼ਾ ਹੈ, ਉਹ ਕੋਈ ਹਿੰਦੂ ਦਾ ਪੁੱਤ, ਕੋਈ ਮੁਸਲਮਾਨ ਦਾ ਪੁੱਤ, ਕੋਈ ਸਿੱਖ ਦਾ ਪੁੱਤ, ਚਿੱਟਾ ਕੋਈ ਕਿਸੇ ਦਾ ਪੁੱਤ ਨਹੀਂ ਦਿਖਦਾ। ਤੇ ਜਿਹੜੇ ਭਾਈ ਸਾਹਿਬ ਨੇ ਮੇਰੇ ਖਾਸ ਮਿੱਤਰ ਨੇ ਬਾਈ, ਚਿੱਟਾ ਲਾਉਂਦਾ ਸੀਗਾ, ਹਿੰਦੂ ਫੈਮਿਲੀ ਨੂੰ ਬਿਲੋਂਗ ਕਰਦਾ ਸੀ, ਤੇ ਮੈਂ ਤੁਹਾਨੂੰ ਨੰਬਰ ਵੀ ਦੇ ਦੂੰਗਾ, ਚਾਹੇ ਤੁਸੀਂ ਆਨਲਾਈਨ ਪਾ ਦਿਓ, ਆਪਦੇ ਪੇਜ ਤੇ ਪਾ ਦਿਓ।
ਉਹਦੇ ਨਾਲ ਗੱਲ ਕਰ ਲਿਓ, ਬਠਿੰਡੇ ਤੋਂ ਬਿਲੋਂਗ ਕਰਦਾ। ਉਹਨੇ ਸਪੈਸ਼ਲ ਅੰਮ੍ਰਿਤ ਤਾਂ ਨਹੀਂ ਛਕਿਆ, ਪਰ ਉਹਨੇ ਭਾਈ ਸਾਹਿਬ ਦੀ ਸਪੀਚ ਨਾਲ ਚਿੱਟਾ ਜ਼ਰੂਰ ਛੱਡਤਾ। ਤੇ ਜਿਹੜਾ ਇੱਥੇ ਗਲਤ ਪ੍ਰਚਾਰ ਹੋ ਰਿਹਾ ਹਿੰਦੂ ਸਿੱਖ ਜਾਂ ਮੁਸਲਮਾਨ ਦਾ, ਇਹ ਬਹੁਤ ਮਾੜੀ ਗੱਲ ਹੈ। ਤੇ ਆਓ ਸਭ ਆਪਾਂ ਇਕੱਠੇ ਹੋ ਕੇ ਗੰਦੇ ਨਸ਼ੇ ਨੂੰ ਇੱਥੋਂ Punjab ਚੋਂ ਬਾਹਰ ਕੱਢੀਏ, ਭਾਈ ਸਾਹਿਬ ਦਾ ਰਲ ਕੇ ਸਾਥ ਦਈਏ। ਅਸੀਂ ਫਰੀਦਕੋਟ ਤੋਂ ਆਏ ਹਾਂ, ਕੋਈ ਜਲਾਲਾਬਾਦ ਤੋਂ ਆਇਆ, ਕੋਈ ਮਲੇਰਕੋਟਲੇ ਤੋਂ, ਅੱਧੇ Punjab ਮੇਰੇ ਖਿਆਲ ਨਾਲ ਇਸ ਵਕਤ ਬਾਈ Punjab ਨਹੀਂ ਦੇਖ ਰਿਹਾ, ਇੰਡੀਆ ਵੀ ਨਹੀਂ ਦੇਖ ਰਿਹਾ, ਪੂਰਾ ਵਰਲਡ ਦੀ ਨਿਗਾਹ ਖਡੂਰ ਸਾਹਿਬ ਤੇ ਹੈ। ਤੇ ਖਡੂਰ ਸਾਹਿਬ ਵਾਲਿਓ ਐਤਕੀ ਬੱਲੇ ਬੱਲੇ ਕਰਾ ਦਿਓ, ਧੰਨ ਧੰਨ ਕਰਾ ਦਿਓ।
ਅਫਵਾਹਾਂ ਫੈਲਾਈਆਂ ਜਾ ਰਹੀਆਂ ਵਾ। ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਵੇਖੋ, ਹਿੰਦੂ ਮੁਸਲਮ ਸਾਰੇ ਸਾਡੇ ਕੋਲ ਬੈਠੇ ਆ, ਸਾਰੇ ਧਰਮਾਂ ਨੂੰ ਅਸੀਂ ਨਾਲ ਲੈ ਕੇ ਚੱਲਦੇ ਹਾਂ। ਤੇ ਜਿਹੜਾ ਗਲਤ ਕੂੜ ਪ੍ਰਚਾਰ ਕੀਤਾ ਜਾ ਰਿਹਾ, ਉੱਤੇ ਬਿਲਕੁਲ ਵੀ ਸੰਗਤ ਜਿਹੜੀ ਆ ਉਹ ਯਕੀਨ ਨਾ ਕਰੇ। ਤੇ ਸਾਰੀ ਸੰਗਤ ਨੂੰ ਮੈਂ ਅਪੀਲ ਕਰਦੀ ਕਿ ਸਾਰੇ ਧਰਮਾਂ ਵਾਲਿਆਂ ਕੋਲ ਅਸੀਂ ਵੋਟਾਂ ਦੀ ਮੰਗ ਕੀਤੀ, ਅਸੀਂ ਕੋਈ ਵੀ ਇਹਦੇ 'ਚ ਵਿਤਕਰਾ ਨਹੀਂ ਕੀਤਾ। ਸਾਰੇ ਧਰਮਾਂ ਵਾਲੇ ਵੱਧ ਚੜ੍ਹ ਕੇ ਵੋਟਾਂ ਪਾਉਣ, ਸਾਰੇ ਧਰਮਾਂ ਦਾ ਅਸੀਂ ਸਤਿਕਾਰ ਕਰਾਂਗੇ ਤੇ ਸਾਰਿਆਂ ਦੇ ਜੋ ਵੀ ਕੰਮਕਾਰ ਹੋਣਗੇ ਅਸੀਂ ਸਾਰਿਆਂ ਦੇ ਵੇਖਾਂਗੇ, ਸਾਰੇ ਧਰਮਾਂ ਨੂੰ ਅਸੀਂ ਬਰਾਬਰ ਰੱਖਾਂਗੇ।